ਸਤਿ ਸ਼੍ਰੀ ਅਕਾਲ ਦੋਸਤੋ, ਤਰਨਤਾਰਨ ਜ਼ਿਲ੍ਹੇ ਦੇ ਨੌਜਵਾਨ ਹਰਜੀਤ ਸਿੰਘ, ਜਿਸ ਨੂੰ ਕਿ ਅਮਰੀਕਾ ਦੇ ਵਿੱਚ ਪੰਤਾਲੀ ਸਾਲ ਦੀ ਸਜ਼ਾ ਹੋਈ ਹੈ, ਕਿਉਂਕਿ ਉਸ ਦੇ ਟਰੱਕ ਦੇ ਨਾਲ ਇੱਕ ਪਰਿਵਾਰ ਹੀ ਖਤਮ ਹੋ ਗਿਆ। ਜਦੋਂ ਉਹ ਰੋਡ ਦੇ ਉੱਪਰ ਇੱਕ ਗਲਤ ਯੂ ਟਰਨ ਲੈਂਦਾ ਤਾਂ ਪਿੱਛਿਓਂ ਪਰਿਵਾਰ ਇੱਕ ਜੋ ਆ ਰਿਹਾ ਸੀ ਆਪਣੀ ਕਾਰ ਦੇ ਵਿੱਚ, ਇਸ ਦੇ ਟਰੱਕ ਦੇ ਨਾਲ ਟਕਰਾ ਜਾਂਦਾ ਹੈ। ਕੋਈ ਸ਼ੱਕ ਨਹੀਂ ਹੈ ਕਿ ਇਸ ਨੌਜਵਾਨ ਹਰਜੀਤ ਸਿੰਘ ਤੋਂ ਗਲਤੀ ਹੋਈ ਹੈ, ਪਰ ਉੱਥੇ ਇਹ ਵੀ ਸੱਚ ਹੈ ਕਿ ਕੋਈ ਜਾਣਬੁੱਝ ਕੇ ਕਦੇ ਐਕਸੀਡੈਂਟ ਨਹੀਂ ਕਰਦਾ, ਨਾ ਹੀ ਕੋਈ ਘਰ ਤੋਂ ਸੋਚ ਕੇ ਤੁਰਦਾ ਕਿ ਉਸ ਤੋਂ ਉਸ ਦੇ ਹੱਥੀਂ ਅੱਜ ਕਿਸੇ ਦੀ ਜਾਨ ਚਲੀ ਜਾਵੇ। ਇਹ ਕਿਸੇ ਨੇ ਵੀ ਜਾਣਬੁੱਝ ਕੇ ਨਹੀਂ ਸੋਚਿਆ ਹੁੰਦਾ। ਐਕਸੀਡੈਂਟ ਇੱਕ ਨਾਮ ਹੀ ਹਾਦਸੇ ਦਾ ਹੈ ਜੋ ਅਚਾਨਕ ਹੁੰਦਾ ਅਤੇ ਇਸ ਨੌਜਵਾਨ ਹਰਜੀਤ ਸਿੰਘ ਤੋਂ ਵੀ ਇਹ ਐਕਸੀਡੈਂਟ ਹੋਇਆ। ਇਸ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਇਸ ਨੌਜਵਾਨ ਨੂੰ ਸਜ਼ਾ ਤੱਕ ਲੈ ਕੇ ਜਾਣ ਦੇ ਵਿੱਚ ਪੰਜਾਬੀਆਂ ਦਾ ਹੀ ਬਹੁਤ ਵੱਡਾ ਹੱਥ ਹੈ, ਕਿਉਂਕਿ ਇਸ ਦੀ ਐਕਸੀਡੈਂਟ ਵਾਲੀ ਵੀਡੀਓ ਇੰਨੀ ਜ਼ਿਆਦਾ ਸ਼ੇਅਰ ਪੰਜਾਬੀਆਂ ਨੇ ਹੀ ਕੀਤੀ ਕਿ ਇਸ ਨੌਜਵਾਨ ਨੂੰ ਹੁਣ ਅਮਰੀਕਾ ਦੇ ਵਿੱਚ ਪੰਤਾਲੀ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਅਤੇ ਉੱਥੇ ਹੀ ਹੁਣ ਇਸ ਨੌਜਵਾਨ ਨੂੰ ਬਚਾਉਣ ਦੇ ਲਈ, ਇਸ ਦੀ ਸਜ਼ਾ ਮਾਫੀ ਦੇ ਲਈ ਇੱਕ ਅਪੀਲ ਪਾਈ ਗਈ ਹੈ, ਜਿਸ 'ਤੇ ਔਨਲਾਈਨ ਸਾਈਨ ਕਰਕੇ ਸਬਮਿਟ ਕੀਤਾ ਜਾ ਰਿਹਾ ਹੈ, ਕਿਉਂਕਿ ਅਜਿਹਾ ਹੀ ਹਾਦਸਾ ਇੱਕ ਮੈਕਸੀਕੋ ਦੇ ਸ਼ਖਸ ਵੱਲੋਂ ਵੀ ਕੀਤਾ ਗਿਆ ਸੀ, ਜਿਸ ਨੇ ਚੌਵੀ ਗੱਡੀਆਂ ਦਾ ਐਕਸੀਡੈਂਟ ਕਰ ਦਿੱਤਾ ਸੀ, ਜਿਸ ਦੇ ਵਿੱਚ ਕਈ ਪਰਿਵਾਰ, ਕਈ ਲੋਕਾਂ ਦੀ ਜਾਨ ਚਲੀ ਗਈ ਸੀ। ਉਸ ਸ਼ਖਸ ਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਸੁਣਾਈ ਗਈ ਸੀ, ਪਰ ਮੈਕਸੀਕੋ ਦੇ ਲੋਕਾਂ ਨੇ ਇੱਕ ਅਜਿਹੀ ਲਹਿਰ, ਇੱਕ ਅਜਿਹੀ ਮੁਹਿੰਮ ਚਲਾਈ ਔਨਲਾਈਨ ਸਾਈਨ ਕਰਨ ਦੀ, ਉਸ ਸ਼ਖਸ ਦੀ ਸਜ਼ਾ ਘੱਟ ਕਰਵਾਉਣ ਦੇ ਲਈ, ਕਿ ਪੰਜਾਹ ਲੱਖ ਦੇ ਕਰੀਬ ਲੋਕਾਂ ਨੇ ਉਹ ਔਨਲਾਈਨ ਐਪਲੀਕੇਸ਼ਨ ਸਾਈਨ ਕੀਤੀ ਅਤੇ ਜਿਸ ਦੇ ਕਰਕੇ ਅਮਰੀਕਾ ਦੀ ਅਦਾਲਤ ਨੂੰ ਉਸ ਦੀ ਸੌ ਸਾਲ ਦੀ ਸਜ਼ਾ ਮੁਆਫ ਕਰਨੀ ਪਈ। ਦੱਸ ਦਈਏ ਕਿ ਜਿਹੜੇ ਨੌਜਵਾਨ ਹਰਜੀਤ ਸਿੰਘ ਨੂੰ ਪੰਤਾਲੀ ਸਾਲ ਦੀ ਸਜ਼ਾ ਸੁਣਾਈ ਗਈ ਹੈ, ਉਸ ਦੇ ਵਿੱਚ ਪਤਾ ਲੱਗੇ ਇਹ ਕਿ ਇਹ ਵੀ ਪ੍ਰਾਵਧਾਨ ਹੈ ਕਿ ਉਸ ਨੂੰ ਪੰਤਾਲੀ ਸਾਲ ਤੱਕ ਕੋਈ ਪਰੋਲ ਤੱਕ ਨਹੀਂ ਮਿਲੇਗੀ, ਯਾਨੀ ਕਿ ਉਸ ਦੀ ਵਿਧਵਾ ਮਾਂ ਜੋ ਉਸ ਦਾ ਇੰਤਜ਼ਾਰ ਕਰ ਰਹੀ ਹੈ ਕਿ ਸ਼ਾਇਦ ਉਸ ਦਾ ਪੁੱਤ ਜਲਦ ਹੀ ਘਰ ਵਾਪਸ ਆਵੇਗਾ, ਕਿਉਂਕਿ ਸੱਤ ਸਾਲ ਹੋ ਗਏ ਉਹਨੂੰ ਡੌਂਕੀ ਲਾ ਕੇ ਅਮਰੀਕਾ ਗਏ ਨੂੰ, ਉਹ ਹੁਣ ਪੰਤਾਲੀ ਸਾਲ ਹੋਰ ਕੀ ਇੰਤਜ਼ਾਰ ਕਰ ਸਕੇਗੀ ਕਿ ਓਨੇ ਸਮੇਂ ਤੱਕ ਉਹਦੀ ਮਾਂ ਇਸ ਦੁਨੀਆ 'ਤੇ ਰਹੇਗੀ, ਕਿਉਂਕਿ ਇੱਕ ਅਟੱਲ ਸੱਚਾਈ ਹੈ, ਬਿਰਧ ਅਵਸਥਾ ਦੇ ਵਿੱਚ ਉਸ ਨੌਜਵਾਨ ਦੀ ਮਾਤਾ ਹੈ। ਸੋ ਇਸ ਮੌਕੇ ਭਾਨਾ ਸਿੱਧੂ ਤੋਂ ਇਲਾਵਾ ਹੋਰ ਵੀ ਹਰ ਇੱਕ ਸੈਲੀਬ੍ਰਿਟੀ ਨੇ, ਹਰ ਇੱਕ ਆਮ ਸ਼ਖਸ ਨੇ ਇਸ ਨੌਜਵਾਨ ਦੇ ਹੱਕ ਦੇ ਵਿੱਚ ਇੱਕ ਮੁਹਿੰਮ ਚਲਾਈ ਹੈ ਕਿ ਉਸ ਅਪੀਲ 'ਤੇ ਵੱਧ ਤੋਂ ਵੱਧ ਸਾਈਨ ਕੀਤੇ ਜਾਣ।
ਹੁਣ ਤੱਕ ਬਾਰਾਂ ਲੱਖ ਦੇ ਕਰੀਬ ਲੋਕਾਂ ਨੇ ਸਾਈਨ ਕਰ ਵੀ ਦਿੱਤੇ ਨੇ। ਸੋ ਭਾਨਾ ਸਿੱਧੂ ਨੇ ਇਸ ਮੌਕੇ ਕੀ ਕਿਹਾ, ਉਹ ਸੁਣਦੇ ਹਾਂ। ਉੱਥੇ ਹੀ ਡਾਕਟਰ ਸਵੈਮਾਨ ਸਿੰਘ, ਜੋ ਕਿ ਕਿਸਾਨੀ ਸੰਘਰਸ਼ ਦੇ ਵਿੱਚ ਵੀ ਅਹਿਮ ਯੋਗਦਾਨ ਪਾ ਚੁੱਕੇ ਨੇ, ਉਹਨਾਂ ਨੇ ਵੀ ਕਿਹਾ ਕਿ ਇਹ ਨੌਜਵਾਨ ਹਰਜੀਤ ਸਿੰਘ ਉਹਨਾਂ ਦੀ ਟੀਮ ਦਾ ਵੀ ਖਾਸ ਮੈਂਬਰ ਸੀ, ਜਿਸ ਨੇ ਹਮੇਸ਼ਾ ਉਹਨਾਂ ਦੀ ਟੀਮ ਦੇ ਨਾਲ ਰਲ ਕੇ ਲੋੜਵੰਦਾਂ ਦੀ, ਮਰੀਜ਼ਾਂ ਦੀ ਮਦਦ ਕੀਤੀ ਹੈ ਅਤੇ ਹਰ ਇੱਕ ਮੌਕੇ ਤੇ ਉਸ ਨੇ ਆਪਣਾ ਫਰਜ਼ ਸਮਝਦੇ ਹੋਏ ਡਿਊਟੀ ਨਿਭਾਈ ਹੈ। ਸੋ ਹੁਣ ਫਰਜ਼ ਪੰਜਾਬੀਆਂ ਦਾ ਹੈ ਮੈਕਸੀਕੋ ਦੇ ਲੋਕਾਂ ਵਾਂਗ ਉਸ ਤੋਂ ਵੀ ਵੱਡੀ ਲਹਿਰ ਚਲਾਉਣ ਦੀ। ਸੋ ਆਓ ਦੇਖਦੇ ਹਾਂ ਭਾਨਾ ਸਿੱਧੂ ਨੇ ਇਸ ਮੌਕੇ ਤੇ ਕੀ ਕਿਹਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ।
Good morning, sir. Please state your full name for the record. Uh,
ਇਹ ਲਾਈਵ ਚੱਲ ਰਿਹਾ। ਅੱਜ ਨਾ ਮੈਂ
ਹਰਜਿੰਦਰ ਸਿੰਘ ਜੀ, ਆਪਣਾ ਪੂਰਾ ਨਾਮ ਦੱਸਿਓ ਜਰਾ ਨੂੰ।
ਹਰਜਿੰਦਰ ਸਿੰਘ ਦਾ ਜਿਹੜਾ ਮਸਲਾ ਚੱਲ ਰਿਹਾ,
My name is Harjinder Singh. Okay, thank you, sir. You have been arrested on two separate warrants, sir.
ਇਹ ਜਿਹੜਾ ਸਾਰਾ ਮਸਲਾ ਚੱਲ ਰਿਹਾ ਹਰਜਿੰਦਰ ਸਿੰਘ ਦਾ, ਮੈਂ ਤੁਹਾਡੇ ਨਾਲ ਹਰਜਿੰਦਰ ਸਿੰਘ ਦੇ ਮਸਲੇ ਬਾਰੇ ਜਿਹੜਾ ਅਮਰੀਕਾ ਅਮ- ਅਮਰੀਕਾ ਦੇ ਵਿੱਚ ਜਿਹੜਾ ਟਰੱਕ ਹਾਦਸਾ ਹੋਇਆ ਉਹਦੇ ਬਾਰੇ ਗੱਲਬਾਤ ਕਰਨੀ ਆ, ਤੇ ਨਾਲ ਹੀ ਮੈਂ ਦੋ ਤਿੰਨ ਜਿਹੜੇ ਮੁੱਦਿਆਂ ਤੇ ਹੋਰ ਤੁਹਾਡੇ ਨਾਲ ਗੱਲਬਾਤ ਕਰੂੰਗਾ। ਪੰਜ ਸੱਤ ਕੁ ਮਿੰਟ ਤੁਸੀਂ ਮੇਰੀ ਗੱਲਬਾਤ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਹੁਣ ਚਾਰ ਪੰਜ ਹਜ਼ਾਰ ਨੌਜਵਾਨ ਲਾਈਵ ਦੇਖ ਰਿਹਾ। ਮੈਨੂੰ ਇਹ ਆ ਕਿ ਨੌਜਵਾਨ ਪੂਰੀ ਗੱਲਬਾਤ ਨੂੰ ਸੁਣਨ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਕਿ ਸਾਰਾ ਦਿਨ ਨੌਜਵਾਨ ਮਸਾਲਾ ਹੀ ਭਾਲਦੇ ਨੇਗੇ, ਉਹਦੀ ਵੀਡੀਓ ਵਾਇਰਲ ਹੋ ਗਈ, ਉਹਦੀ ਵੀਡੀਓ ਵਾਇਰਲ ਹੋ ਗਈ। ਜੇ ਸਾਡੇ ਪੰਜਾਬ ਦੇ ਨੌਜਵਾਨ ਇਹ ਸੋਸ਼ਲ ਮੀਡੀਆ ਨੂੰ ਚੰਗੇ ਕੰਮਾਂ ਲਈ ਚਲਾਉਣ ਲੱਗ ਜਾਣ, ਚੰਗੇ ਮੁੱਦਿਆਂ ਲਈ ਚਲਾਉਣ ਲੱਗ ਜਾਣ, ਤਾਂ ਕਿਸੇ ਨੂੰ ਵੀ ਵਿਦੇਸ਼ਾਂ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਪੈਣੀ, ਤਾਂ ਸਾਡਾ ਪੰਜਾਬ ਬਦਲ ਸਕਦਾ ਹੈ। ਲੋੜ ਆ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮੁੱਦਿਆਂ ਤੇ ਧਿਆਨ ਦੇਣ ਦੀ ਕਿ ਮੁੱਦਿਆਂ ਦੀ ਗੱਲਬਾਤ ਕਰਨ ਦੀ ਸੋਸ਼ਲ ਮੀਡੀਆ ਤੇ ਜ਼ਰੂਰਤ ਆ, ਤਾਂ ਕਰਕੇ ਜਿਹੜਾ ਸਾਰਾ ਇਸ ਚੀਜ਼ ਬਦਲ ਸਕਦਾ। ਹੁਣ ਜਿਹੜਾ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਇਹੀ ਕਰਨੀ ਹੈ ਕਿ ਜਿਹੜਾ ਅਮਰੀਕਾ ਦੇ ਵਿੱਚ ਜਿਹੜਾ ਇਹ ਹਾਦਸਾ ਵਾਪਰਿਆ ਉਹਦੇ ਬਾਰੇ, ਤੇ ਇੱਕ ਜਿਹੜੀ ਮੇਰੀ ਨਾਲ ਲੱਗਦੀ ਗੱਲ ਇਹ ਹੈ ਕਿ ਇੱਥੇ ਇਟਲੀ ਬਾਰੇ ਵੀ ਮੈਂ ਦੋ ਤਿੰਨ ਗੱਲਾਂ ਕਰੂੰਗਾ, ਯੂਰਪ ਬਾਰੇ ਵੀ ਗੱਲਾਂ ਕਰਨੀਆਂ, ਦੂਜਾ ਮਸਲਾ ਮੇਰਾ ਇਹ ਹੋਊ। ਤੀਜਾ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਸਾਡਾ ਕਿਸਾਨੀ ਅੰਦੋਲਨ ਸੀਗਾ, ਟਰਾਲੀ ਚੋਰ ਸੀਗੇ, ਟਰਾਲੀਆਂ ਜਿਹੜੀਆਂ ਫੜੀਆਂ ਗਈਆਂ ਨੇਗੀਆਂ ਨਾਭਾ ਤੋਂ, ਜਿਹੜਾ ਕਿ ਕੌਂਸਲਰ ਆ ਉਹਦੇ ਘਰੋਂ ਜਿਹੜੀਆਂ ਟਰਾਲੀ ਚੋਰੀ ਕੀਤੀਆਂ ਗਈਆਂ, ਫੜੀਆਂ ਗਈਆਂ ਨੇਗੀਆਂ। ਤੀਜਾ ਮਸਲਾ ਮੈਂ ਇਹਦੇ ਬਾਰੇ ਗੱਲਬਾਤ ਕਰਨੀ ਆ, ਕਿਉਂਕਿ ਸਾਡੀਆਂ ਜਥੇਬੰਦੀਆਂ ਨਾਭੇ ਦੇ ਵਿੱਚ ਵੀ ਧਰਨਾ ਲਾਈ ਬੈਠੀਆਂ ਨੇਗੀਆਂ, ਕਿਵੇਂ ਸਾਡਾ ਅੰਦੋਲਨ ਤੇ ਕਿਵੇਂ ਜਿਹੜਾ ਕਿਸਾਨਾਂ ਨੂੰ ਜਿਹੜਾ ਦਰੜਿਆ ਗਿਆ ਉਹਦੇ ਬਾਰੇ ਗੱਲ ਕਰਨੀ ਆ। ਪਹਿਲਾਂ ਜਿਹੜਾ ਕਿ ਹਰਜਿੰਦਰ ਸਿੰਘ ਜਿਹੜੇ ਕਿ ਅਮਰੀਕਾ ਦੇ ਵਿੱਚ ਜਿਹਤੋਂ ਕਿ ਟਰੱਕ ਹਾਦਸਾ ਹੋਇਆ, ਮੈਂ ਸਾਰੇ ਹੀ ਨੌਜਵਾਨਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਵੀ ਜਿੱਥੇ ਵੀ ਜਾਂਦੇ ਸਾਡੇ ਭੈਣ ਭਰਾ ਵਸਦੇ ਨੇਗੇ, ਕਿ ਉਹ ਸਾਡੇ ਭਰਾ ਦੀ ਮਦਦ ਕੀਤੀ ਜਾਵੇ, ਕਿਉਂਕਿ ਇਸ ਘਟਨਾ ਦਾ ਦੁੱਖ ਵੀ ਹੈ, ਕੋਈ ਵੀ ਇਨਸਾਨ ਮਾਰਿਆ ਜਾਵੇ ਤੇ ਇਸ ਦਾ ਬਹੁਤ ਵੱਡਾ ਦੁੱਖ ਹੈ ਹੁੰਦਾ ਹਨਾ। ਤੇ ਪਰ ਕੋਈ ਵੀ ਐਕਸੀਡੈਂਟ ਆ ਜਿਹੜਾ ਉਹ ਸੋਚ ਸਮਝ ਕੇ ਨਹੀਂ ਕਰਦਾ ਹੁੰਦਾ। ਮੇਰਾ ਇੱਕ ਦੋਸਤ ਸੀਗਾ, ਮੇਰੀ ਗੱਲਾਂ ਹੋਣ ਲੱਗ ਗਈਆਂ ਲੁਧਿਆਣੇ ਦਾ, ਉਹਨਾਂ ਦਾ ਨਾ ਇੱਕ ਉਹਦਾ ਭਰਾ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ ਸੀਗਾ। ਮੈਂ ਉਹਨਾਂ ਗੱਲਾਂ ਕਰੀਆਂ, ਉਹ ਕਹਿੰਦਾ ਵੀ ਸਾਡੇ ਮਾਨਸਾ ਹਾਦਸਾ ਵਾਪਰ ਗਿਆ ਸੀ। ਮੈਂ ਕਿਹਾ ਕੋਈ ਵੀ ਐਕਸੀਡੈਂਟ, ਮੈਂ ਕਿਹਾ ਬਾਈ ਜਾਣ ਕੇ ਨਹੀਂ ਕਰਦਾ ਹੁੰਦਾ। ਉਹਨਾਂ ਦਾ ਆਫਤ ਦੇ ਵਿੱਚ ਮੈਂ ਕਿਹਾ ਤੁਸੀਂ ਉਹਨਾਂ ਨੂੰ ਮਾਫ ਕਰ ਦਿਓ। ਉਹਨਾਂ ਨੇ ਮੇਰੇ ਕਹਿਣ ਤੇ ਉਸ ਪਰਿਵਾਰ ਨੂੰ ਮਾਫ ਵੀ ਕੀਤਾ ਸੀਗਾ ਜਦੋਂ ਇਹ ਗੱਲਬਾਤ ਸਾਰੀ ਸੁਣਨ ਦੇ ਵਿੱਚ ਆਈ ਸੀਗੀ। ਕੋਈ ਵੀ ਜਿਹੜਾ ਐਕਸੀਡੈਂਟ ਆ, ਚਲੋ ਜਿਹੜੀ ਜਿਹੜੀ ਸਜ਼ਾ ਬਣਦੀ ਆ ਆਪਾਂ ਕਹਿੰਦੇ ਆ ਵੀ ਮਿਲਣੀ ਵੀ ਚਾਹੀਦਾ, ਨਹੀਂ ਤਾਂ ਇਸ ਤਰ੍ਹਾਂ ਲੋਕ ਬਿਲਕੁਲ ਹੀ ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਉਡਾ ਦਿਆ ਕਰਨ। ਪਰ ਜਿਹੜੀ ਸਜ਼ਾ ਜਿਹੜੀ ਕਿ ਹੱਦੋਂ ਪਰੇ ਸਜ਼ਾ ਦੇਣੀ ਦਿੱਤੀ ਜਾਣੀ, ਉਹ ਜਿਹੜੀ ਕਿ ਬਹੁਤ ਗਲਤ ਗੱਲ ਹੈ ਕਿ ਇੱਕ ਬੰਦੇ ਦੀ ਸਾਰੀ ਹੀ ਜ਼ਿੰਦਗੀ ਜੇਲ੍ਹ ਦੇ ਵਿੱਚ ਸੜਦਾ ਰਹਿ ਜੇ। ਕਿਉਂਕਿ ਇੱਕ ਤਾਂ ਹੁੰਦੀ ਹੈ, ਦੇਖੋ ਜੀ, ਇੱਕ ਤਾਂ ਹੁੰਦੀ ਹੈ ਪਲੈਨਿੰਗ, ਸੋਚੀ ਸਮਝੀ ਕੀਤੀ ਹੋਈ ਪਲੈਨਿੰਗ, ਇੱਕ ਹੁੰਦੀ ਹੈ ਜਿਹੜੀ ਕਿ ਜਾਣੇ ਅਣਜਾਣੇ ਦੇ ਵਿੱਚ ਕੀਤੀ ਗਲਤੀ। ਗਲਤੀ ਨੂੰ ਤਾਂ ਪ੍ਰਮਾਤਮਾ ਵੀ ਮਾਫ ਕਰ ਦਿੰਦਾ। ਇੱਕ ਜਿਹੜਾ ਜਾਣ ਬੁੱਝ ਕੇ ਜਿਹੜਾ ਇੱਕ ਕਿਸੇ ਨੂੰ ਬੰਦੇ ਨੂੰ ਮਾਰਿਆ ਜਾਣਾ, ਉਹਨੂੰ ਉਹਨੂੰ ਪ੍ਰਮਾਤਮਾ ਵੀ ਨਹੀਂ ਮਾਫ ਕਰਦਾ। ਇਸ ਕਰਕੇ ਜਿਹੜੀ ਪਲੈਨਿੰਗ ਨਾਲ ਕੀਤਾ ਗਿਆ ਕੋਈ ਵੀ ਜਿਹੜਾ ਆਪਣਾ ਹਮਲਾ ਹੁੰਦਾ, ਉਹਨੂੰ ਤਾਂ ਆਪਾਂ ਵੀ ਨਹੀਂ ਸੀ ਕਹਿੰਦੇ। ਇੱਕ ਜਿਹੜਾ ਕਿ ਅਚਾਨਕ ਹੀ ਜਿਹੜਾ ਵਾਪਰ ਜਾਣਾ, ਉਹਦੇ ਬਾਰੇ ਮੈਂ ਸਾਰੇ ਹੀ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਉਸ ਜਿਹੜਾ ਕਿ ਇੱਕ ਇੱਕ ਪਟੀਸ਼ਨ ਸਾਈਨ ਕੀਤੀ ਜਾ ਰਹੀ ਹੈ, ਮੈਂ ਉਹਦੇ ਬਾਰੇ ਵੀ ਜਿਹੜਾ ਲਿੰਕ ਆਪਣੇ ਪਾਉਂਗਾ, ਸਟੋਰੀ ਦੇ ਵਿੱਚ ਵੀ ਪਾਉਂਗਾ, ਸ਼ਾਇਦ ਜੇ ਥੱਲੇ ਲਿੰਕ ਪੈਂਦਾ ਹੋਇਆ ਮੈਂ ਉੱਥੇ ਵੀ ਪਾ ਦੂੰਗਾ, ਤੇ ਉਹ ਤੁਸੀਂ ਸਾਰਿਆਂ ਜਾਣਿਆਂ ਨੇ ਉਹ ਸਾਈਨ ਕਰਨੇ ਵੱਧ ਤੋਂ ਵੱਧ ਕਿ ਸਾਡੇ ਭਰਾ ਦੀ ਜਿਹੜੀ ਆਪਾਂ ਮਦਦ ਕਰ ਸਕੀਏ। ਨਾਲ ਲੱਗਦੀ ਮੇਰੇ ਵਿਦੇਸ਼ਾਂ ਦੇ ਵਿੱਚ ਬਹਿੰਦੇ ਰਹਿੰਦੇ ਭਰਾਵਾਂ ਨੂੰ ਇੱਕ ਹੋਰ ਬੇਨਤੀ ਹੈ। ਭਰਾਵੋ, ਮੈਂ ਯੂਰਪ ਦੇ ਵਿੱਚ ਆਇਆ ਹੋਇਆ, ਮੈਂ ਜਿੰਨੇ ਵੀ ਭੈਣ ਭਰਾਵਾਂ ਨੂੰ ਮਿਲ ਰਿਹਾ, ਨੌਜਵਾਨੋਂ ਜ਼ਰੂਰ ਸੁਣਨਾ ਗੱਲਬਾਤ ਨੂੰ। ਪਹਿਲਾਂ ਤੁਸੀਂ ਚਾਰ ਹਜ਼ਾਰ ਬੰਦਾ ਲਾਈਵ ਦੇਖ ਰਿਹਾ ਸੀਗਾ, ਤੁਸੀਂ ਸਵਾਦ ਬਹੁਤ ਭਾਲਦੇ ਹੋ, ਹੁਣ ਬੰਦਾ ਪੱਚੀ ਸੌ ਲਾਈਵ ਦੇਖਣ ਲੱਗ ਗਿਆ। ਗੱਲਬਾਤ ਤੁਸੀਂ ਪੂਰੇ ਸੁਣ ਕੇ ਕਿਉਂ ਨਹੀਂ ਰਾਜੀ ਹੈਗੇ ਯਾਰ? ਤੁਸੀਂ ਕਿਉਂ ਨਹੀਂ ਮੁੱਦਿਆਂ ਦੀ ਗੱਲ ਕਰਦੇ? ਹੁਣ ਜਿਹੜਾ ਮੈਂ ਯੂਰਪ ਦੇ ਵਿੱਚ ਆਇਆ ਹੋਇਆ ਭਰਾਵੋ, ਮੈਂ ਸਾਰੇ ਹੀ ਜਿਹੜਾ ਪੰਜਾਬ ਆ ਬਹੁਤ ਵਿਹਲਾ ਹੁੰਦਾ ਜਾ ਰਿਹਾ, ਕਿਉਂਕਿ ਭਰਾਵੋ ਜਿਸ ਪ੍ਰਕਾਰ ਅਮਰੀਕਾ ਦਾ ਮੀਡੀਆ ਸਾਡੇ ਇਸ ਭਰਾ ਨੂੰ ਅ ਮੀਡੀਆ ਦੇ ਵਿੱਚ ਦਿਖਾ ਕੇ ਜਾਂ ਪੂਰਾ ਜਿਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਪੰਜਾਬੀ ਕਮਿਊਨਿਟੀ ਨੂੰ, ਜਾਂ ਜਿੰਨੇ ਵੀ ਅਸੀਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਸਾਡੇ ਭਰਾ ਉਹਨਾਂ ਨੂੰ, ਇੱਥੋਂ ਸਾਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਭਰਾਵੋ। ਕਿਹੜੀ ਗੱਲ ਸਮਝਣ ਵਾਲੀ ਹੈ? ਕਿਉਂਕਿ ਅਸੀਂ ਆਪਣੇ ਪੰਜਾਬ ਦਾ ਉਜਾੜਾ ਕਰੀ ਜਾਂਦੇ ਹਾਂ, ਅਸੀਂ ਜਿਹੜੀ ਆਪਣੀ ਧਰਤੀ ਆ ਉਹ ਧਰਤੀ ਨੂੰ ਵਿਹਲਾ ਕਰੀ ਜਾਂਦੇ ਹਾਂ, ਉਹਦੇ ਉੱਪਰ ਕਬਜ਼ਾ ਹੋਰ ਦਾ ਹੋਈ ਜਾਂਦਾ। ਭਰਾਵੋ ਜੇਕਰ ਸਾਨੂੰ, ਜਿਵੇਂ ਅਸੀਂ ਵਿਦੇਸ਼ਾਂ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ, ਜੇਕਰ ਸਾਨੂੰ ਬਾਹਰ ਕੱਢਿਆ ਜਾਂਦਾ, ਜੇਕਰ ਐਵੇਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜੇ ਸਾਨੂੰ ਸਾਰੇ ਵਿਦੇਸ਼ਾਂ ਦੇ ਵਿੱਚੋਂ ਬਾਹਰ ਕੱਢਤਾ ਤਾਂ ਫਿਰ ਸਾਡਾ ਬਣੂਗਾ ਕੀ? ਇਸ ਬਾਰੇ ਜਿਹੜੀ ਸੋਚਣ ਦੀ ਜ਼ਰੂਰਤ ਆ। ਸਾਡੇ ਸਾਡੇ ਭਰਾ ਦੁਆਬੇ ਦੀ ਮੈਂ ਗੱਲ ਕਰਾਂ, ਮੈਂ ਬਹੁਤ ਵਾਰੀ ਦੁਆਬੇ ਦੇ ਵਿੱਚ ਅਸੀਂ ਅੰਦੋਲਨਾਂ ਲਈ ਜਾਂਦੇ ਹੀ ਰਹਿੰਦੇ ਹਾਂ। ਸੱਤਰ ਅੱਸੀ ਪਰਸੈਂਟ ਜਿਹੜਾ ਦੁਆਬਾ ਬਿਲਕੁਲ ਵਿਹਲਾ ਹੋ ਚੁੱਕਿਆ। ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਅਸੀਂ ਵਿਦੇਸ਼ਾਂ ਵੱਲ ਜਾਈ ਜਾਂਦੇ ਹਾਂ, ਅਸੀਂ ਆਪਣੀ ਧਰਤੀ ਉੱਪਰ ਕਬਜ਼ਾ ਛੱਡ ਰਹੇ ਹਾਂ। ਭਰਾਵੋ ਸਾਨੂੰ ਇਹ ਜਿਹੜਾ ਹਰਜੀਤ ਸਿੰਘ ਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਹੈ, ਇਹਨਾਂ ਦਾ ਮਕਸਦ ਇਹ ਆ ਵੀ ਸਾਡੇ ਤੁਸੀਂ ਰੁਜ਼ਗਾਰ ਖੋਹ ਰਹੇ ਹੋ, ਸਾਡਾ ਕੰਮ ਖੋਹ ਰਹੇ ਹੋ, ਸਾਡੀ ਸਾਡੇ ਉੱਪਰ ਤੁਸੀਂ ਕਾਬਜ਼ ਹੋ ਰਹੇ ਹੋ।
ਇਸ ਕਰਕੇ ਇਹ ਜਿਹੜੀ ਸਭ ਤੋਂ ਵੱਡੀ ਜਿਹੜੀ ਸਮਝਣ ਵਾਲੀ ਗੱਲ ਇਹ ਆ ਕਿ ਐਡਾ ਕਿਉਂ ਦਿਖਾਇਆ ਜਾ ਰਿਹਾ ਹਰਜੀਤ ਸਿੰਘ ਨੂੰ ਐਕਸੀਡੈਂਟ? ਤਾਂ ਪਹਿਲਾਂ ਵੀ ਘਟਨਾਵਾਂ ਤਾਂ ਹਰ ਥਾਵਾਂ ਤੇ ਵਾਪਰਦੀਆਂ ਨੇਗੀਆਂ, ਕਿ ਉਹਨਾਂ ਦੀ ਸਰਕਾਰ ਜਿਹੜੀ ਕਿ ਸਾਰੀ ਹੀ ਇਸ ਮੁੱਦੇ ਉੱਪਰ ਇੰਨਾ ਕਿਉਂ ਜਿਹੜਾ ਸੀਰੀਅਸ ਲੈ ਰਹੀ ਆ, ਇੰਨਾ ਕਿਉਂ ਇਸ ਮੁੱਦੇ ਨੂੰ ਦਿਖਾਇਆ ਜਾ ਰਿਹਾ? ਇਸ ਕਰਕੇ ਇਹ ਚੀਜ਼ ਜਿਹੜੀ ਸੋਚਣੀ ਪੈਣੀ ਆ ਕਿ ਤੁਹਾਨੂੰ ਜਿਹੜਾ ਆਪਣੇ ਪੰਜਾਬ ਬਾਰੇ, ਆਪਣੀ ਧਰਤੀ ਬਾਰੇ, ਹੁਣ ਪੰਜਾਬ ਦੇ ਵਿੱਚ ਇਹ ਜਿਹੜੀ ਐਕਸੀਡੈਂਟ ਦੀ ਸਜ਼ਾ ਦੋ ਤਿੰਨ ਕੁ ਸਾਲ ਜਿਹੜੀ ਕਿ ਸਜ਼ਾ ਐਕਸੀਡੈਂਟ ਦੀ, ਮਤਲਬ ਛੇ ਕੁ ਮਹੀਨੇ ਬਾਅਦ, ਸਾਲ ਕੁ ਬਾਅਦ ਬੰਦਾ ਬਾਹਰ ਵੀ ਆ ਜਾਂਦਾ। ਚਲੋ ਆਪਾਂ ਕਹਿੰਦੇ ਆ ਵੀ ਜਿਹੜਾ ਕਿਸੇ ਦੇ ਵੀ ਜਿਹੜਾ ਟ੍ਰੈਫਿਕ ਰੂਲ ਨੇਗੇ ਇੱਥੇ, ਮੈਂ ਇਸ ਕਰਕੇ ਮੈਂ ਇਹਨਾਂ ਦੀ ਤਾਰੀਫ ਕਰਦਾ ਕਿ ਇਹਨਾਂ ਨੇ ਬੜੇ ਵਧੀਆ ਟ੍ਰੈਫਿਕ ਰੂਲ ਨੇਗੇ। ਸਾਡੇ ਜਿਹੜੇ ਬਹੁਤ ਸਾਰੇ ਨੌਜਵਾਨ ਨੇਗੇ ਜਿਹੜੇ ਟ੍ਰੈਫਿਕ ਰੂਲਾਂ ਦੇ ਧੱਜੀਆਂ ਵੀ ਉਡਾਉਂਦੇ ਨੇਗੇ, ਮੈਂ ਕਹਿਣਾ ਉਹਦੀ ਸਾਨੂੰ ਸਜ਼ਾ ਮਿਲਣੀ ਚਾਹੀਦੀ, ਪਰ ਜਿਹੜੀ ਕਿ ਇੰਨੀ ਜਿਹੜੀ ਸਜ਼ਾ ਮਿਲਣੀ ਆ, ਇਹ ਦਾ ਕਾਰਨ ਇਹ ਆ ਭਰਾਵੋ ਕਿ ਤੁਹਾਨੂੰ ਇਸ ਪ੍ਰਕਾਰ ਟਾਰਗੇਟ ਕੀਤਾ ਜਾ ਰਿਹਾ ਕਿ ਤੁਸੀਂ ਸਾਡਾ ਦੇਸ਼ ਛੱਡ ਕੇ ਜਾਓ। ਪਰ ਜਿਹੜਾ ਤੁਸੀਂ ਇਹ ਗੱਲ ਤੇ ਸਾਨੂੰ ਸਾਰਿਆਂ ਨੂੰ ਵਿਚਾਰ ਕਰਨੀ ਚਾਹੀਦੀ ਆ। ਮੈਂ ਜਿਹੜਾ ਕਿ ਇੱਥੇ ਸਾਡੇ ਲੋਕਾਂ ਨੂੰ ਇੱਕੋ ਹੀ ਸੱਦਾ ਦੇ ਰਿਹਾ, ਨੌਜਵਾਨਾਂ ਨੂੰ, ਵੀ ਆਪਾਂ ਕੰਮਕਾਰ ਕਰਕੇ ਇੱਥੇ ਪੈਸਾ ਕਮਾ ਕੇ ਅਸੀਂ ਜਿਹੜਾ ਪੰਜਾਬ ਦੇ ਵਿੱਚ ਆਪਣੇ ਪੰਜਾਬ ਨੂੰ ਸੁਰਜੀਤ ਕਰੀਏ, ਅਸੀਂ ਆਪਣੇ ਪੰਜਾਬ ਨੂੰ ਉੱਪਰ ਤੱਕ ਲੈ ਕੇ ਜਾਈਏ, ਅਸੀਂ ਆਪਣੇ ਪੰਜਾਬ ਦੇ ਮਸਲੇ ਆਪ ਹੱਲ ਕਰੀਏ। ਉੱਥੇ ਸਾਡੇ ਲੀਡਰ ਕੀ ਕਰ ਰਹੇ ਨੇ ਪੰਜਾਬ ਦੇ ਵਿੱਚ? ਜੇ ਕੋਈ ਵੀ ਜਿਹੜੀ ਸਾਨੂੰ ਸਾਰਿਆਂ ਨੂੰ ਲੜਨਾ ਪੈਣਾ, ਟਰਾਲੀ ਚੋਰੀਆਂ ਤੱਕ ਸਾਡੇ ਲੀਡਰ ਕਰ ਰਹੇ ਨੇਗੇ। ਜਿਹੜੀ ਕਿ ਮੈਂ ਤੁਹਾਡੇ ਨਾਲ ਅੱਗੇ ਗੱਲਬਾਤ ਕਰਨੀ ਆ, ਨਾਭੇ ਦੇ ਵਿੱਚ ਜਿਹੜਾ ਨਾਭੇ ਦਾ ਲੀਡਰ ਹੈ ਆਮ ਆਦਮੀ ਪਾਰਟੀ ਦਾ, ਉਹਨੇ ਟਰਾਲੀਆਂ ਚੋਰੀ ਕਰੀ ਕਰੀਆਂ। ਟਰਾਲੀਆਂ ਚੋਰੀ ਕਰਨ ਤੋਂ ਬਾਅਦ ਕੱਲ ਅਸੀਂ ਪਿੱਟੀ ਗਏ ਵੀ ਇਹਨਾਂ ਨੇ ਟਰਾਲੀਆਂ ਸਾਡੀਆਂ ਚੋਰੀ ਕਰੀਆਂ ਨੇ। ਕੱਲ ਉਹਦੇ ਘਰੋਂ ਸਬੂਤ ਮਿਲੇ ਭਰਾਵੋ, ਟਰਾਲੀਆਂ ਦੀ ਜਿਹੜੀ ਵੱਢੀ ਹੋਈ ਟਰਾਲੀਆਂ ਮਿਲੀਆਂ, ਟਾਇਰ ਮਿਲੇ। ਆਹ ਤੁਹਾਡੇ ਪੰਜਾਬ ਦੇ ਵਿੱਚ ਕੁਝ ਹੋ ਰਿਹਾ। ਇਸ ਕਰਕੇ ਤਾਂ ਕਰਕੇ ਬੇਨਤੀ ਕਰਦੇ ਹਾਂ ਨੌਜਵਾਨੋ, ਤੁਹਾਡੀ ਧਰਤੀ ਵਿਹਲੀ ਹੋਈ ਜਾਂਦੀ, ਤੁਸੀਂ ਛੱਡ ਛੱਡ ਪੰਜਾਬ ਨੂੰ ਭੱਜੀ ਜਾਂਦੇ ਹੋ, ਤੇ ਤੁਹਾਨੂੰ ਕੰਮਕਾਰ ਕਰਕੇ ਉੱਥੇ ਸਾਡੀ ਇਨਵੈਸਟਮੈਂਟ ਕਰਨੀ ਚਾਹੀਦੀ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਹਾਲੈਂਡ ਸੀਗਾ, ਨੌਜਵਾਨੋ ਧਿਆਨ ਨਾਲ ਗੱਲ ਸੁਣਿਓ, ਉੱਥੇ ਮੈਨੂੰ ਇੱਕ ਸਵਾਲ ਹੋਇਆ ਕਿ ਤੁਸੀਂ ਇੱਥੇ ਤੁਸੀਂ ਬੋਲ ਕੇ ਗਏ ਹੋ, ਬੜਾ ਸੋਹਣਾ ਬੋਲੇ ਹੋ, ਤੁਹਾਡਾ ਇਹ ਮਕਸਦ ਵੋਟਾਂ ਦੇ ਵਿੱਚ ਖੜੇ ਹੋਣਾ, ਤੁਹਾਡਾ ਇਹ ਮਕਸਦ ਇਹ ਕਰਨਾ ਹੋਣਾ, ਤੁਹਾਡਾ ਇਹ ਮਕਸਦ ਅਸੀਂ ਕਿਹਤੇ ਯਕੀਨ ਕਰੀਏ? ਇਸੇ ਜਿਹੜੇ ਗਰਾਊਂਡ ਦੇ ਵਿੱਚ ਹਾਲੈਂਡ ਵਾਲੇ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਅਹ ਭਗਵੰਤ ਮਾਨ ਵੀ ਪਹਿਲਾਂ ਇੱਥੇ ਹੀ ਬੋਲ ਕੇ ਗਿਆ ਸੀਗਾ, ਉਹ ਲੋਕਾਂ ਦੇ ਜਿਹੜੀਆਂ ਗੱਲਾਂ ਕਰੀਆਂ ਸੀ ਉਹਨਾਂ ਦੇ ਪੂਰ ਨਹੀਂ ਉਤਰਿਆ। ਇਹ ਮੈਨੂੰ ਸਵਾਲ ਹੋਇਆ ਸੀ ਜਦੋਂ ਮੈਂ ਬੋਲ ਕੇ ਗਰਾਊਂਡ ਤੋਂ ਬਾਹਰ ਗਿਆ, ਹਾਲੈਂਡ ਦੇ ਗਰਾਊਂਡ ਦੇ ਵਿੱਚ ਮੈਂ ਜਦੋਂ ਬੋਲਿਆ ਨਾ, ਬੋਲਣ ਤੋਂ ਬਾਅਦ ਮੈਨੂੰ ਸਵਾਲ ਹੋਇਆ ਸੀਗਾ। ਪਹਿਲੀ ਗੱਲ ਤਾਂ ਮੈਂ ਉੱਥੇ ਬੜਾ ਤਰੀਕੇ ਨਾਲ ਆਪਣੇ ਸਾਰੇ ਭਰਾਵਾਂ ਨੂੰ ਜਵਾਬ ਵੀ ਦਿੱਤਾ ਕਿ ਦੇਖੋ, ਮੈਂ ਜੇ ਮੈਂ ਨਾ ਅੱਜ ਲੀਡਰ ਹਾਂ, ਨਾ ਕੋਈ ਮੈਂ ਅਫਸਰ ਹਾਂ, ਮੈਂ ਅੱਜ ਵੀ ਜਿਹੜੀ ਲੋਕਾਂ ਦੀ ਲੜਾਈ ਆ ਲੋਕਾਂ ਨਾਲ ਖੜ ਰਿਹਾ। ਅਨੇਕਾਂ ਸਾਡੇ ਨੌਜਵਾਨਾਂ ਦਾ ਮੁੱਦਾ ਚੱਕ ਕੇ ਪੰਜਾਬ ਦੇ ਵਿੱਚ ਜਿਹੜਾ ਕਿ ਸਭ ਤੋਂ ਵੱਧ ਉਜਾੜਨ ਵਾਲਾ ਮੁੱਦਾ ਚੱਲਿਆ ਹੋਇਆ ਸੀ, ਮੈਂ ਉਹ ਤੇ ਕੰਮ ਕੀਤਾ। ਨੌਜਵਾਨਾਂ ਦੇ ਜਿਹੜੇ ਕਰੋੜਾਂ ਰੁਪਏ ਦਵਾਏ, ਕੋਈ ਪੰਜ ਰੁਪਏ ਸਾਬਤ ਕਰੇ, ਮੈਂ ਇਹ ਕੋਈ ਵੀ ਜਿਹੜਾ ਲੀਡਰ ਨਹੀਂ ਲੜਾਈ ਲੜ ਸਕਦਾ ਸੀਗਾ। ਅਸੀਂ ਜਿਹੜੀ ਕਿ ਇਹ ਲੜਾਈ ਲੜੀ ਆ। ਪਰ ਅਗਲੀ ਗੱਲ ਇਹੀ ਆ ਕਿ ਜਿਹੜਾ ਮੈਨੂੰ ਫਿਰ ਵੀ ਇਹ ਦੁਬਾਰੇ ਇੱਕ ਵੀਰ ਨੇ ਹੋਰ ਸਵਾਲ ਕਰਿਆ ਕਿ ਤੇਰੇ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ। ਮੈਂ ਕਿਹਾ ਬਾਈ ਨਾ ਤਾਂ ਕੋਈ ਮੈਨੂੰ ਲੀਡਰ ਖੜੇ ਹੋਣ ਦਾ ਚਾਅ ਹੈ, ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਇਹ ਜਿਹੜੀ ਖਾਸ ਕਰਕੇ ਭਰਾਵਾਂ ਨੂੰ ਸਾਰਿਆਂ ਨੂੰ ਵਿਦੇਸ਼ਾਂ ਵਿੱਚ ਵਸਦਿਆਂ ਨੂੰ, ਵੀ ਤੁਸੀਂ ਕਿਸੇ ਤੇ ਭਰੋਸਾ ਨਾ ਕਰੋ, ਮੇਰੇ ਤੇ ਵੀ ਭਰੋਸਾ ਨਾ ਕਰੋ, ਕਿਸੇ ਤੇ ਵੀ ਭਰੋਸਾ ਨਾ ਕਰੋ। ਤੁਹਾਨੂੰ ਪੰਜਾਬ ਨੂੰ ਬਦਲਣ ਲਈ ਆਪਣਾ ਯੋਗਦਾਨ ਆਪ ਜਾ ਕੇ ਪਾਉਣਾ ਪੈਣਾ, ਆਪਣੀ ਜ਼ਿੰਮੇਵਾਰੀ ਆਪ ਸਮਝਣੀ ਪੈਣੀ ਆ। ਇਹ ਮੇਰੀ ਇੱਥੇ ਵਿਦੇਸ਼ਾਂ ਦੇ ਵਿੱਚ ਆਉਣ ਦਾ ਜਿਹੜਾ ਮੁੱਖ ਕਾਰਨ ਹੈ। ਆ ਯੂਰਪ ਦੇ ਵਿੱਚ ਮੈਂ ਆ ਕੇ ਇਕੱਲੇ ਇਕੱਲੇ ਭਰਾਵਾਂ ਨੂੰ ਹੀ ਬੇਨਤੀ ਕਰ ਰਿਹਾ ਵੀ ਭਰਾਵੋ, ਤੁਸੀਂ ਜੇਕਰ ਪੰਜਾਬ ਨੂੰ ਬਦਲਣਾ, ਇਹ ਪੰਜਾਬ ਨੂੰ ਆਪਣੇ ਤਰੀਕੇ ਨਾਲ ਜਾ ਕੇ ਅਸੀਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਅਸੀਂ ਆਪਣੇ ਪਿੰਡ ਵਿਹਲੇ ਨਾ ਕਰੀਏ, ਅਸੀਂ ਆਪਣੇ ਸੱਥਾਂ ਵਿਹਲੇ ਨਾ ਕਰੀਏ, ਅਸੀਂ ਆਪਣੇ ਤਰੀਕੇ ਨਾਲ ਜਾ ਕੇ ਪਿੰਡਾਂ ਨੂੰ ਬਦਲੀਏ। ਹੁਣ ਮੇਰਾ ਤੁਸੀਂ ਸਾਰੇ ਜਾਣੇ ਜਿੰਨੇ ਵੀ ਮੈਨੂੰ ਪਰਸਨਲੀ ਤੌਰ ਤੇ ਜਾਣਦੇ ਹੋ, ਕੀ ਮੈਂ ਆਪਣੇ ਜਿਹੜਾ ਵਾਤਾਵਰਨ ਜਿਹੜਾ ਇੱਥੇ ਪਾਣੀ ਸਾਂਭਿਆ ਹੋਇਆ, ਇਹਨਾਂ ਨੇ ਹਵਾ ਸਾਂਭੀ ਹੋਈ ਹੈ, ਕੀ ਮੈਂ ਵਾਤਾਵਰਨ ਨੂੰ ਸਾਫ਼ ਕਰਨ ਦੇ ਜ਼ੋਰ ਲਾ ਨਹੀਂ ਰਿਹਾ? ਕੀ ਮੈਂ ਇਕੱਲਾ ਇਹ ਜਿਹੜੇ ਏਜੰਟਾਂ ਖਿਲਾਫ ਜਾਂ ਮੈਂ ਕਿਸਾਨੀ ਦੀ ਲੜਾਈ ਥੋੜ੍ਹਾ ਲੜਦਾ? ਮੈਂ ਨਾਲ ਨਾਲ ਚਲੋ ਇਹਦੇ ਇਹ ਤਾਂ ਸਾਡਾ ਮੇਰਾ ਕੰਮ ਹੈਗੀ, ਪਰ ਮੈਂ ਨਾਲ ਪਿੰਡ ਦੇ ਵਿੱਚ ਆਪਣੇ ਵਾਤਾਵਰਨ ਲਈ ਕਿੰਨੇ ਦਰਖਤ ਲਾਉਣ ਲਈ ਆਪਦਾ ਕੰਮ ਕਰਦਾ। ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਭਰਾਵੋ ਆਪ ਜਾ ਕੇ ਵਿਦੇਸ਼ਾਂ ਦੀ ਧਰਤੀ ਤੋਂ ਪੰਜਾਬ ਨੂੰ ਬਦਲਣਾ ਪੈਣਾ। ਇਹ ਮੇਰਾ ਸਾਰਿਆਂ ਨੂੰ ਇੱਥੇ ਮੈਂ ਹੋਕਾ ਦਿੰਦਾ ਫਿਰਦਾ ਕਿ ਸਾਡੇ ਕੋਲੇ ਜਿਹੜਾ ਅਸੀਂ ਵਿਦੇਸ਼ਾਂ ਦੇ ਵਿੱਚ ਅਗਲੇ ਅਗਲੇ ਦੀ ਧਰਤੀ ਹੈ ਬਾਈ, ਅਗਲੇ ਦੀ ਇਹ ਧਰਤੀ ਹੈ। ਹੁਣ ਜੇ ਇੱਥੇ ਯੂਰਪ ਦੀ ਅਗਲੀ ਅੰਗਰੇਜ਼ਾਂ ਦੀ ਧਰਤੀ ਹੈ, ਇੱਥੇ ਜੰਮੇ ਪਲੇ ਨੇਗੇ, ਇੱਥੇ ਪੈਦਾ ਹੋਏ ਨੇਗੇ ਨਾ, ਇਹ ਧਰਤੀ ਹੈ ਬਾਈ। ਇਸ ਕਰਕੇ ਅਮਰੀਕਾ ਦੀ ਵੀ ਇਹ ਗੋਰਿਆਂ ਦੀ ਧਰਤੀ ਆ, ਪਰ ਜਿਹੜੀ ਸਾਡੀ ਧਰਤੀ ਆ, ਸਾਡੀ ਧਰਤੀ ਤਾਂ ਬਹੁਤ ਜ਼ਿਆਦਾ ਵਧੀਆ ਧਰਤੀ ਆ, ਪਰ ਸਾਨੂੰ ਉਹ ਧਰਤੀ ਨੂੰ ਜਿਹੜਾ ਕਿ ਜਿਹੜਾ ਉੱਥੇ ਸਿਸਟਮ ਅੱਜ ਕਰਪਟ ਹੋ ਗਿਆ ਸਾਰਾ ਕੁਝ, ਲੀਡਰ ਸਾਡੇ ਚੋਰ ਹੋ ਗਏ, ਸਾਨੂੰ ਉਹਨਾਂ ਦੇ ਲਈ ਸਾਨੂੰ ਆਪ ਨੂੰ ਜਾ ਕੇ ਜਿਹੜੀ ਇਹ ਲੜਾਈ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਪੈਣੀ ਆ ਭਰਾਵੋ। ਮਸਲਾ ਇਹ ਆ ਕਿ ਜਦੋਂ ਦੋ ਸੌ ਸਾਲ ਇਹ ਦੇਸ਼ ਗੁਲਾਮ ਰਿਹਾ ਭਾਰਤ, ਉਦੋਂ ਵਿਦੇਸ਼ਾਂ ਦੇ ਵਿੱਚੋਂ ਜਾ ਕੇ ਜਿਹੜੇ ਭਰਾਵਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਨਹੀਂ? ਅੱਜ ਵੀ ਤੁਹਾਡੀ ਉਹੀ ਜ਼ਰੂਰਤ ਆ। ਅੱਜ ਵੀ ਜਿਹੜੇ ਤੁਹਾਡੇ ਕੋਈ ਵੀ ਅੱਜ ਦੀ ਇੱਕ ਤਾਜ਼ੀ ਘਟਨਾ ਆ, ਸਾਡੇ ਬਹੁਤ ਸਤਿਕਾਰਯੋਗ, ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ, ਬਲਦੇਵ ਸਿੰਘ ਸਰਸਾ ਜੀ ਨੇਗੇ, ਬਲਦੇਵ ਸਿੰਘ ਸਰਸਾ ਜੀ ਨੇਗੇ ਜਿਹੜੇ ਕਿ ਗੁਰਸਿੱਖ ਨੇਗੇ, ਜਿਨ੍ਹਾਂ ਨੂੰ ਕਿ ਦਿੱਲੀ ਮੈਟਰੋ ਦੇ ਉੱਪਰ ਰੋਕਿਆ ਗਿਆ। ਤੁਹਾਨੂੰ ਮੈਂ ਖਬਰ ਦਿਖਾ ਦੇਣਾ, ਧਿਆਨ ਨਾਲ ਦੇਖ ਲਿਓ। ਤੁਸੀਂ ਤਾਂ ਮੈਨੂੰ ਪਤਾ ਹੁਣ ਗੱਲ ਸੁਣਨੀ ਨਹੀਂ, ਤੁਹਾਨੂੰ ਤਾਂ ਹਾਲਾ ਲੰਡੀ ਚਾਹੀਦਾ ਕਿਸੇ ਨੇ ਲਾਈਵ ਤੇ ਮੇਰੇ, ਫਿਰ ਮੇਰੇ ਤੋਂ ਗਾਲਾਂ ਵੀ ਕਈ ਵਾਰੀ ਨਿਕਲ ਜਾਂਦੀਆਂ ਨੇਗੀਆਂ। ਮੈਂ ਤੁਹਾਨੂੰ ਅੱਜ ਦੀ ਖਬਰ ਦਿਖਾ ਦਿੰਦਾ ਵੀ ਕਿਵੇਂ ਉੱਥੇ ਜਿਹੜਾ ਟਾਰਗੇਟ ਕੀਤਾ ਗਿਆ। ਇਹ ਹੈ ਅੱਜ ਦੀ ਖਬਰ, ਦੇਖ ਲਓ ਅੱਜ ਦੀ ਖਬਰ ਆ। ਇਹ ਬਲਦੇਵ ਸਿੰਘ ਸਰਸਾ ਕਿਸਾਨ ਆਗੂ ਨੇ, ਇਹਨਾਂ ਦੇ ਕਿਰਪਾਨ ਜਿਹੜੀ ਕਿ ਪਾਈ ਹੋਈ ਸੀਗੀ, ਕਿਰਪਾਨ ਕਰਕੇ ਇਹਨਾਂ ਨੂੰ ਮੈਟਰੋ ਦੇ ਉੱਪਰ ਚੜ੍ਹਨ ਨਹੀਂ ਦਿੱਤਾ ਗਿਆ। ਇਹ ਤਾਂ ਸਾਡੇ ਉੱਥੇ ਹਾਲਾਤ ਬਣੇ ਪਏ ਨੇਗੇ। ਕੋਈ ਵੀ ਲੀਡਰ ਇਹ ਮੁੱਦਿਆਂ ਤੇ ਗੱਲ ਕਰਨ ਨੂੰ ਤਿਆਰ ਨਹੀਂ ਕਿ ਕਿਵੇਂ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ। ਅੱਜ ਦੀ ਖਬਰ ਹੈ। ਇਸ ਕਰਕੇ ਮੇਰੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਇਹੀ ਭਰਾਵਾਂ ਨੂੰ ਬੇਨਤੀ ਆ ਕਿ ਆਹ ਕੁਛ ਤਾਂ ਸਾਡੇ ਉੱਤੇ ਘੱਟ ਗਿਣਤੀ ਨਾਲ ਹੋ ਰਿਹਾ, ਸਾਨੂੰ ਜਾ ਕੇ ਇਹ ਜਿਹੜਾ ਸਿਸਟਮ ਨੂੰ ਬਦਲਣ ਲਈ ਆਪ ਜਾ ਕੇ ਲੜਨਾ ਪੈਣਾ। ਆ ਕੁਲਵਿੰਦਰ ਸਿੰਘ ਸੰਧੂ ਹੱਸੀ ਜਾਂਦਾ, ਵਾਹ ਓਏ ਤੇਰੇ ਮੱਖਣਾ, ਗੱਲ ਮੈਂ ਕਿੰਨੀ ਸੀਰੀਅਸ ਕਰੀ ਜਾਂਦਾ, ਤੂੰ ਹੱਸੀ ਜਾਂਦਾ, ਫਿਰ ਕਹੋਗੇ ਗਾਲਾਂ ਕੱਢਦਾ ਮੈਂ। ਠੀਕ ਹੈ ਨਾ ਗੱਲ? ਤੁਸੀਂ ਸੀਰੀਅਸ ਤਾਂ ਕਿਸੇ ਵੇਲੇ ਹੋ ਜਾਓ, ਫਿਰ ਕਹੋਗੇ ਮੇਰੇ ਮੂੰਹ ਚੋਂ ਗਾਲ ਹੋਣਾ ਮੇਰਾ ਨਿਕਲ ਜਾਂਦੀ ਹੈ। ਮੈਂ ਬਹੁਤ ਕੋਸ਼ਿਸ਼ ਕਰਦਾ। ਤੁਸੀਂ ਮੇਰੇ ਸਾਲਿਓ ਬਸ ਕਿਸੇ ਕੁੜੀ ਦੀ ਧੀ ਦੀ ਵੀਡੀਓ ਦੇਖ ਲਈ, ਉਹਦੀ ਵਾਇਰਲ ਹੋ ਗਈ ਜੀ।